ਜਿਉਂਦੀ ਰਹਿ, ਬਸਦੀ ਰਹਿ, ਬੁੱਢ ਸੁਹਾਗਣ ਹੋਵੇਂ। ਹੁਣ ਮੈਨੂੰ ਛੇਤੀ ਛੇਤੀ ਨਾ ਮੇਰਾ ਪੋਤਾ ਦੇ ਦੇ ਕਰਾਂ।
ਓਹੋ ਮਾਂ, ਸਾਰੀਆਂ ਗੱਲਾਂ ਹੁਣ ਗੇਟ ਤੇ ਹੀ ਕਰੇਂਗੀ? ਉਹ ਸਾਨੂੰ ਅੰਦਰ ਤਾਂ ਆ ਜਾਣ ਦੇ, ਕੋਈ ਚਾਹ ਪਾਣੀ ਪੀ ਲੈਣ ਦੇ।
ਆ ਜਾਓ, ਆ ਜਾਓ, ਆ ਜਾਓ, ਆ ਜਾ ਪੁੱਤ, ਆ ਜਾ।
ਇੱਥੇ ਹੀ ਆ ਹੁਣ ਇਹ।
ਹਾਏ ਨੀ ਮੈਂ ਮਰ ਜਾ, ਆ ਕੀ ਕਰਤਾ ਕਲੈਣੀ ਏ? ਆ ਮੇਰੀ ਨੂੰਹ ਡਿੱਗ ਪੈਂਦੀ ਜੇ, ਹਜੇ ਤਾਂ ਮੈਂ ਪੋਤਾ ਲੈਣਾ ਮੇਰੀ ਨੂੰਹ ਤੋਂ ਪੋਤਾ।
ਕੀ ਗੱਲ, ਕੋਈ ਪਰੇਸ਼ਾਨੀ ਆ? ਤੁਸੀਂ ਇੰਨੇ ਘਬਰਾਏ ਜਿਹੇ ਕਿਉਂ?
ਨਹੀਂ ਜੀ, ਮੈਨੂੰ ਮੈਨੂੰ ਕੋਈ ਪਰੇਸ਼ਾਨੀ ਨਹੀਂ।
ਅਮ, ਤੁਸੀਂ ਕਿੱਥੋਂ, ਮਤਲਬ ਕਿੱਥੇ ਰਹਿੰਦੇ ਹੋ, ਪਿੰਡ ਕਿਹੜਾ ਹੈ ਤੁਹਾਡਾ?
ਮੇਰਾ ਜੀ।
ਸੁੱਖ ਪੁੱਤ, ਤੂੰ ਅੰਦਰ ਚੱਲ, ਅਸੀਂ ਚਾਹ ਪਾਣੀ ਲੈ ਕੇ ਆਉਂਦੇ ਆ। ਇਹ ਤਾਂ ਨਾ ਸਾਡੇ ਪਿਛਲੇ ਪਿੰਡੋਂ ਹੈਗੀ, ਇੱਥੇ ਹੀ ਰਹਿੰਦੀ ਹੈ, ਇਹਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ।
ਅੱਛਾ ਮੰਮੀ ਜੀ।
ਹਾਂ, ਇਹ ਆਪਣੇ ਕੋਲੇ ਰਹਿ ਜਾਂਦੀ ਆ, ਇੱਥੇ ਹੀ ਰਹੂਗੀ ਇਹ। ਤੂੰ ਚੱਲ, ਮੈਂ ਤੇਰੇ ਲਈ ਚਾਹ ਲੈ ਕੇ- ਬਣਾ ਕੇ ਲਿਆਉਣੀ ਆ।
ਠੀਕ ਹੈ ਮੰਮੀ
ਹਾਂ, ਆਰਾਮ ਕਰ ਤੂੰ।
ਜੀ।
ਤੂੰ ਸਿਰਫ ਸਾਡੇ ਕੰਮ ਵਾਲੀ ਐ ਤੇ ਕੰਮ ਵਾਲੀ ਬਣ ਕੇ ਰਹਿਣਾ।
ਠੀਕ ਹੈ ਜੀ, ਮੈਂ ਤੁਹਾਡੀ ਕੰਮ ਵਾਲੀ ਆ ਤੇ ਕੰਮ ਵਾਲੀ ਬਣ ਕੇ ਰਹੂੰਗੀ, ਹੋਰ ਕੁਛ ਨਹੀਂ।
ਹਾਂ, ਇਹ ਤਾਂ ਕਦੇ ਸੋਚਣਾ ਵੀ ਨਹੀਂ ਤੂੰ ਇਸ ਘਰ 'ਚ ਵਿਆਹ ਕੇ ਆਈ ਸੀ, ਤੇ ਨਾਲੇ ਉਹਨੂੰ ਛੋਟੀ ਨੂੰ ਪਤਾ ਨਹੀਂ ਲੱਗਣ ਦੇਣਾ।
ਠੀਕ ਹੈ ਜੀ, ਜਿੱਦਾਂ ਕਹੋਗੇ ਉਦਾਂ ਹੀ ਕਰਾਂਗੀ।
ਹਾਂ, ਲਾ ਚੂੜੀਆਂ, ਹੁਣੇ ਲਾ ਦੀ।
ਮ- ਮੰਮੀ, ਮੇਰੀ ਫੋਟੋ ਤਾਂ ਦੇ ਦਿਓ।
ਕਿਉਂ ਦੇ ਦੇ ਤੇਰੀ ਫੋਟੋ? ਇਹ ਤੇਰਾ ਕੀ ਹੈ? ਮੈਂ ਤੈਨੂੰ ਹਜ਼ਾਰ ਵਾਰੀ ਸਮਝਾਤਾ, ਤੇਰੇ ਘਰ ਵਾਲਾ ਮਰ ਚੁੱਕਾ, ਮਰ ਚੁੱਕਿਆ। ਤੂੰ ਕਿਉਂ ਫੇਰ ਇਹ ਸਭ ਕੁਝ ਕਰਦੀ ਹੈ ਦੁਬਾਰੇ? ਜੇ ਉਹਨੂੰ ਕੁਝ ਪਤਾ ਲੱਗ ਗਿਆ ਨਾ, ਮੈਂ ਇਹ ਮਸਾਂ ਖੇਡ ਰਚਾਈ ਹੈ, ਜੇ ਕੋਈ ਗੱਲ ਤੇਰੇ ਮੂੰਹੋਂ ਲੀਕ ਹੋ ਗਈ, ਜੇ ਪਤਾ ਲੱਗ ਗਿਆ ਮੇਰਾ ਘਰ ਕੋਈ ਬਰਬਾਦ ਹੋ ਗਿਆ ਨਾ, ਤੈਨੂੰ ਜਿਉਂਦੀ ਨੂੰ ਧਰਤੀ 'ਚ ਕੱਢ ਦੂੰ, ਅੱਗ ਲਾ ਕੇ ਫੂਕ ਦੂੰ, ਇਹ ਸਮਝ ਲਈ।
ਲੈ, ਮੈਨੂੰ ਇੱਥੇ ਬੁਲਾ ਕੇ ਆਪ ਹਲੇ ਤੱਕ ਆਇਆ ਨਹੀਂ।
ਹੋਰ ਬਾਈ ਟਿੰਕੇ?
ਆ ਗਿਆ ਟੋਨੀ? ਹਾਂ, ਦੱਸ ਕਿਵੇਂ ਬੁਲਾਇਆ ਮੈਨੂੰ ਰੇ?
ਹਾਂ ਬਾਈ। ਬਾਈ ਮੈਂ ਨਾ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਜ਼ਰੂਰੀ ਗੱਲ? ਹਾਂ ਦੱਸ, ਕੀ ਕਹਿਣਾ?
ਬਾਈ ਰੱਜੋ ਤੇਰੇ ਘਰ ਵਾਲੀ ਐ ਤੇ ਹੁਣ ਉਹ ਨੌਕਰਾਣੀ ਕਿਵੇਂ?
ਓਏ ਹੌਲੀ ਬੋਲ ਭਰਾਵਾ, ਕੰਧਾਂ ਦੇ ਵੀ ਕੰਨ ਹੁੰਦੇ ਆ।
ਮੈਨੂੰ ਯਾਰ ਚੱਕਰ ਸਮਝ ਨਹੀਂ ਆਇਆ ਵੀ ਕੀ ਚੱਕਰ ਐ।
ਚੱਕਰ ਕੀ ਹੋਣਾ ਸੀਗਾ, ਮੈਂ ਵਿਆਹ ਕਰਵਾ ਲਿਆ ਦੂਜਾ।
ਦੂਜਾ ਵਿਆਹ ਕਰਾ ਲਿਆ ਬਾਈ ਰੱਜੋ ਦੇ ਹੁੰਦੇ ਹੋਏ?
ਫਿਰ ਮੈਂ ਕੀ ਕਰਦਾ, ਚਾਰ ਸਾਲ ਹੋ ਗਏ ਜਵਾਕ ਤਾਂ ਹੋਇਆ ਨਹੀਂ ਕੋਈ, ਮੈਨੂੰ ਦੂਜਾ ਵਿਆਹ ਕਰਵਾਉਣਾ ਪਿਆ।
ਬਾਈ ਕਾਨੂੰਨ ਨਾਮ ਦੀ ਵੀ ਕੋਈ ਚੀਜ਼ ਹੁੰਦੀ ਐ।
ਉਹ ਯਾਰ ਕਾਨੂੰਨ ਕਿੱਥੋਂ ਆ ਗਿਆ ਵਿੱਚ, ਅਸੀਂ ਆਪਸ ਵਿੱਚ ਸਮਝੌਤਾ ਕਰ ਲਿਆ। ਨਾਲੇ ਮੇਰੀ ਗੱਲ ਧਿਆਨ ਨਾਲ ਸੁਣ, ਸੁੱਖ ਨੂੰ ਨਾ ਰੱਜੋ ਬਾਰੇ ਕੁਝ ਨਹੀਂ ਪਤਾ, ਤੇ ਵੀਰ ਬਣ ਕੇ ਇੱਕ ਗੱਲ ਦਾ ਧਿਆਨ ਰੱਖੀ, ਤੂੰ ਸੁੱਖ ਦੇ ਹੁੰਦੇ ਕੋਈ ਗੱਲ ਨਹੀਂ ਕਰਨੀ ਮੇਰੇ ਪਹਿਲਾਂ ਵਾਲੇ ਵਿਆਹ ਦੀ।
ਉਹ ਬਾਈ ਨਹੀਂ ਕਰਦਾ, ਪਰ ਰੱਜੋ ਭਾਬੀ ਆ ਮੇਰੀ ਤੇ ਭਾਬੀ ਰਹੂਗੀ।
ਉਹ ਭਰਾਵਾ, ਨਵੀਂ ਨੂੰ ਯਾਦ ਰੱਖੀ ਹੁਣ, ਪੁਰਾਣੀ ਨੂੰ ਭੁੱਲ ਜਾ।
ਉਹ ਨਹੀਂ ਭੁੱਲਦਾ, ਕਿਉਂ ਟੈਨਸ਼ਨ ਮੰਨਦਾ ਯਾਰ ਟਿੰਕੂ।
ਹਾਂ ਚੱਲ ਠੀਕ ਆ, ਮੈਂ ਚੱਲਦਾਗਾ, ਆ ਚੱਲੀਏ।
ਚੱਲ ਮੈਂ ਆ ਗਿਆ। ਕੋਈ ਨਾ, ਇਹਨੂੰ ਤਾਂ ਹੁਣ ਮੈਂ ਸਾਂਭ ਲੂੰਗਾ। ਭਾਬੀ, ਵੈਸੇ ਨਾ ਟਿੰਕੂ ਨੇ ਤੇਰੇ ਨਾਲ ਵਧੀਆ ਨਹੀਂ ਕੀਤਾ। ਫੇਰ ਕੀ ਹੋ ਗਿਆ ਜੇ ਬੱਚਾ ਨਹੀਂ ਹੋਇਆ ਸੀ? ਇਹਦਾ ਮਤਲਬ ਐ ਥੋੜੀ ਆ ਵੀ ਦੂਜਾ ਵਿਆਹ ਕਰਾ ਲਓ। ਪਰ ਤੂੰ ਡਰੀ ਨਾ, ਮੈਂ ਤੇਰੇ ਨਾਲ ਹੈਗਾ ਨਾ, ਤੇ ਆਪਦੇ ਆਪ ਨੂੰ ਇਕੱਲਾ ਨਾ ਸਮਝੀ, ਮੈਂ ਤੇਰੀ ਮਦਦ ਜ਼ਰੂਰ ਕਰੂੰਗਾ।
ਮੈਨੂੰ ਮੈਨੂੰ ਕੋਈ ਲੋੜ ਨਹੀਂ ਹੈਗੀ, ਮੈਂ ਇਕੱਲੀ ਠੀਕ ਆ, ਮੈਨੂੰ ਤੇਰੀ ਮਦਦ ਨਹੀਂ ਚਾਹੀਦੀ।
ਫੇਰ ਕੀ ਹੋ ਗਿਆ ਜੇ ਮੇਰਾ ਦੋਸਤ ਭਟਕ ਗਿਆ, ਪਰ ਅੱਜ ਤੇਰੇ ਪਤੀ ਦਾ ਦੋਸਤ, ਤੇ ਹੁਣ ਮੈਂ ਤੇਰਾ ਦੋਸਤ ਬਣੂੰਗਾ।
ਖਬਰਦਾਰ ਜੇ ਮੈਨੂੰ ਹੱਥ ਵੀ ਲਾਇਆ ਤਾਂ। ਮੈਨੂੰ ਕਿਸੇ ਦੀ ਮਦਦ ਨਹੀਂ ਚਾਹੀਦੀ, ਨਿਕਲ ਇੱਥੋਂ ਦੀ, ਨਹੀਂ ਤਾਂ ਨਾ ਮੈਂ ਰੋਲਾ ਪਾ ਦੂੰਗੀ, ਸਮਝਿਆ ਗੱਲ ਨੂੰ?
ਲੈ ਭਾਬੀ, ਮੈਂ ਤਾਂ ਇੱਥੇ ਪਿਆਰ ਦੀਆਂ ਗੱਲਾਂ ਕਰਨਾ ਹੈ ਤੇ ਤੂੰ ਰੌਲਾ ਪਾਈ ਜਾਂਦੀ ਹੈ। ਕੋਈ ਨਾ, ਚਲਾ ਜਾਨਾ, ਪਰ ਇੱਕ ਨਾ ਇੱਕ ਦਿਨ ਤੈਨੂੰ ਮੇਰੀ ਯਾਦ ਜ਼ਰੂਰ ਆਊਗੀ।
ਸਹੀ ਕਹਿੰਦੇ ਨੇ ਲੋਕ, ਸਹੀ ਕਹਿੰਦੇ ਨੇ, ਜੇ ਔਰਤ ਦੇ ਨਾਲ ਉਹਦਾ ਆਦਮੀ ਨਾ ਨਾ ਹੋਵੇ ਤਾਂ ਇਹੋ ਜਿਹੇ ਕੁੱਤੇ ਲੋਕ ਨੋਚ ਨੋਚ ਕੇ ਖਾਣ ਨੂੰ ਤਿਆਰ ਹੋ ਜਾਂਦੇ ਨੇ। ਇੱਥੇ ਕੋਈ ਕਿਸੇ ਦੀ ਮਦਦ ਨਹੀਂ ਕਰਦਾ, ਹਰ ਕੋਈ ਆਪਣਾ ਫਾਇਦਾ ਚੱਕਣ ਨੂੰ ਫਿਰਦਾ ਬਸ। ਪਰ ਮੈਂ ਇੰਨੀ ਕਮਜ਼ੋਰ ਦਿਲ ਨਹੀਂ ਆ। ਮੰਨਿਆ ਕਿ ਉਹਨੇ ਵਿਆਹ ਕਰਵਾ ਲਿਆ, ਪਰ ਇਹਦਾ ਮਤਲਬ ਇਹ ਨਹੀਂ, ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਮੈਨੂੰ ਨੋਚ ਨੋਚ ਕੇ ਖਾਣ ਨੂੰ ਤਿਆਰ ਹੋ ਜਾਓਗੇ।
ਚਲ ਆ ਜਾ, ਪੈਕਿੰਗ ਕਰ ਲਈ ਨਾ ਸਾਰੀ?
ਹਾਂਜੀ ਹਾਂਜੀ।
ਪੁੱਤ, ਮੇਰੀ ਗੱਲ ਸੁਣ, ਇਹਦੇ ਵਿੱਚ ਲੱਡੂਆਂ ਦਾ ਡੱਬਾ ਪਾਇਆ ਮੈਂ, ਦੇਸੀ ਘਿਓ ਦੇ ਨੇ, ਖਾ ਲਿਓ।
ਹਾਂ। ਓਹੋ ਮਾਂ, ਹੁਣ ਲੱਡੂ ਖਾਵਾਂਗੇ ਉੱਥੇ? ਲੱਡੂ ਕੌਣ ਖਾਂਦਾ ਹੁੰਦਾ ਭਲਾ?
ਬੇ ਦੇਸੀ ਘਿਓ ਦੇ ਨੇ, ਖਾ ਲਿਓ, ਨਾਲੇ ਖੁਸ਼ੀ ਖੁਸ਼ੀ ਜਾਇਓ ਤੇ ਆਉਂਦੇ ਮੈਨੂੰ ਖੁਸ਼ਖਬਰੀ ਸੁਣਾ ਦਿਓ।
ਖੁਸ਼ਖਬਰੀ? ਕਾਹਦੀ ਖੁਸ਼ਖਬਰੀ? ਹਨੀਮੂਨ ਤੇ ਚੱਲੇ ਆ, ਉੱਥੋਂ ਕਿਹੜੀ ਖੁਸ਼ਖਬਰੀ ਲਈਏ ਹੁਣ?
ਆਹੋ ਪੁੱਤ, ਉੱਥੋਂ ਖੁਸ਼ਖਬਰੀ ਲੈ ਕੇ ਆਇਓ, ਸੁੱਖੀ ਸੰਦੀ ਜਾਇਓ।
ਚੱਲੀਏ ਹੁਣ ਆਪਾਂ।
ਚਲ ਆ ਜਾ, ਚੱਲ ਠੀਕ ਆ ਮਾਂ, ਚੱਲਦੇ ਆ।
ਚੰਗਾ, ਧਿਆਨ ਰੱਖਿਓ ਆਪਦਾ।
ਚੰਗਾ ਚੰਗਾ।
ਬੇਬੇ ਵੀ ਪਤਾ ਨਹੀਂ ਕੀ ਬੋਲਦੀ ਰਹਿੰਦੀ ਹੈ ਸਾਰਾ ਦਿਨ, ਆਉਂਦੇ ਜਾਂਦੇ ਨੂੰ ਰੋਕਣੇ ਹੀ ਨੇ ਇੱਕ ਵਾਰੀ।
ਹੁਣ ਕੀ ਹੋ ਗਿਆ ਤੈਨੂੰ?
ਘੱਟੋ ਘੱਟ ਤੂੰ ਹੁਣ ਤਾਂ ਸ਼ਰਮ ਕਰ ਲੈ।
ਕਾਹਦੀ ਸ਼ਰਮ ਕਰ ਲਾ ਮੈਂ? ਮੇਰੀ ਮਜਬੂਰੀ ਸੀ, ਤੈਨੂੰ ਵੀ ਪਤਾ ਨਾ।
ਇਹੀ ਜੀ ਫਿਰ ਤੇਰੀ ਕਿਹੜੀ ਮਜਬੂਰੀ ਹੈ ਜਿਹੜਾ ਤੂੰ ਘੁੰਮਣ ਜਾਣਾ ਆ?
ਚੱਲ ਕੋਈ ਨਾ, ਹੁਣ ਮੇਰਾ ਦਿਮਾਗ ਨਾ ਖਰਾਬ ਕਰ।
ਟਿੰਕੇ, ਤੂੰ ਕਿਉਂ ਇਹ ਸਭ ਕਰ ਰਿਹਾ? ਤੂੰ ਮੇਰੇ ਨਾਲ ਕਸਮਾਂ ਵਾਅਦੇ ਖਾਦੇ ਸੀਗੇ ਕਿ ਤੂੰ ਮੇਰੇ ਨਾਲ ਜੀਏਂਗਾ, ਤੇ ਹੁਣ ਪਲੀਜ਼ ਤੇਰੇ ਅੱਗੇ ਹੱਥ ਜੋੜਦੀ ਆ, ਤੂੰ ਉਹਦੇ ਨਾਲ ਕਿਤੇ ਨਾ ਜਾ, ਮੈਂ ਤੈਨੂੰ ਬਰਦਾਸ਼ਤ ਨਹੀਂ ਕਰ ਸਕਦੀ ਉਹਦੇ ਨਾਲ।
ਰੱਜੋ, ਪਾਗਲ ਨਾ ਬਣ, ਸਮਝ ਗਈ? ਹੁਣ ਨਾ ਚੰਗੀ ਰਹੇਂਗੀ ਜੇ ਤੂੰ ਮੈਨੂੰ ਭੁੱਲ ਜਾਏਂਗੀ।
ਨਹੀਂ ਟਿੰਕੇ।
ਅ, ਕੀ ਹੋ ਗਿਆ ਮੁੰਡਾ ਗਈ ਨਹੀਂ?
ਕੀ ਗੱਲਾਂ ਚੱਲ ਰਹੀਆਂ ਸੀ ਉਹਦੇ ਨਾਲ?
ਕਿਹੜੀਆਂ ਗੱਲਾਂ ਤੇ ਕਿਹਦੇ ਨਾਲ?
ਨੌਕਰਾਨੀ ਨਾਲ।
ਅੱਛਾ, ਰੱਜੋ ਨਾਲ?
ਹਾਂ।
ਓਏ ਕੁਛ ਨਹੀਂ ਯਾਰ, ਉਹ ਤਾਂ ਵਿਚਾਰੀ ਦੁਖੀ ਸੀਗੀ, ਉਹ ਮੈਨੂੰ ਕਹਿੰਦੀ ਆ ਮਾਤਾ ਤੂੰ ਐਵੇਂ ਝਿੜਕਾਂ ਖਾਂਦੀ ਆ।
ਅੱਛਾ, ਉਹਦੀ ਹਰ ਤਕਲੀਫ ਦੀ ਦਵਾਈ ਆ ਨਾ ਤੁਹਾਡੇ ਕੋਲ, ਤਾਂ ਹੀ ਤੁਹਾਨੂੰ ਕਹਿ ਦਿੰਦੀ ਆ।
ਮਾਤਾ ਨਾ ਥੋੜਾ ਜਿਹਾ ਉਹਨੂੰ ਭੱਜ ਕੇ ਪੈ ਜਾਂਦੀ ਆ, ਤਾਂ ਕਰਕੇ ਵਿਚਾਰੀ ਮੈਨੂੰ ਕਹਿੰਦੀ ਆ। ਆਪਾਂ ਉਹਨੂੰ ਦੱਸ ਕੀ ਕਹਿੰਦੇ ਆ। ਚੱਲ ਕੋਈ ਨਹੀਂ, ਤੂੰ ਛੱਡ ਇਹ ਗੱਲਾਂ, ਚੱਲ ਆਪਾਂ ਚੱਲੀਏ, ਲੇਟ ਹੋਈ ਜਾਂਦੇ ਆ।
ਛੇ ਜਾ ਕੇ ਸੌਣਾ ਹੀ ਸੀ ਤਾਂ ਘਰੇ ਸੌਂ ਜਾਂਦਾ, ਐਡੀ ਦੂਰ ਜਾਣ ਦੀ ਕੀ ਲੋੜ ਸੀ?
ਕੀ ਗੱਲ ਐ ਕਲੇਸ਼ ਪਾਇਆ ਆਉਂਦਾ ਸਾਰੀ? ਤੁਸੀਂ ਤਾਂ ਸ਼ਨੀਵਾਰ ਨੂੰ ਆਉਣਾ ਸੀ, ਮੰਗਲਵਾਰ ਹੀ ਆ ਗਏ। ਆ ਖੁਸ਼ਖਬਰੀ ਤਾਂ ਲੈ ਕੇ ਆਏ ਹੋ।
ਖੁਸ਼ਖਬਰੀ ਤੈਨੂੰ ਮੈਂ ਦਿੰਨੀ ਆ, ਤੇਰਾ ਮੁੰਡਾ ਜਾ ਕੇ ਹੋਟਲ 'ਚ ਸੁੱਤਾ ਰਿਹਾ, ਲੋਕ ਉੱਥੇ ਘੁੰਮਦੇ ਫਿਰਦੇ ਆ, ਇੰਨੀ ਦੂਰ ਕਾਹਦੇ ਵਾਸਤੇ ਜਾਂਦੇ ਆ, ਮਸਤੀ ਕਰਦੇ ਆ, ਤੇ ਤੇਰਾ ਪੁੱਤ ਜਾ ਕੇ ਸਿਰਫ ਸੌਂ ਗਿਆ ਉੱਥੇ, ਹੋਰ ਇਹਨੂੰ ਕੋਈ ਕੰਮ ਨਹੀਂ। ਤੇ ਨਾਲੇ ਮਾਤਾ, ਜੇ ਤੈਨੂੰ ਬੱਚੇ ਪਾਲਣ ਦਾ ਇੰਨੇ ਸ਼ੌਕ ਆ ਨਾ ਤਾਂ ਤਾਂ ਕਿਸੇ ਅਨਾਥ ਆਸ਼ਰਮ ਚੋਂ ਨਾ ਬੱਚਾ ਗੋਦ ਲੈ ਲਓ। ਬੱਚਾ ਬੱਚਾ ਬੱਚਾ, ਸਾਰਾ ਦਿਨ ਬੱਚਾ ਬੱਚਾ। ਮਾਤਾ, ਅੱਜ ਤੋਂ ਬਾਅਦ ਮੇਰੇ ਕੋਲ ਬੱਚੇ ਦਾ ਨਾਂ ਨਾ ਲਈ, ਜੇ ਕਿਸੇ ਨੇ ਵੀ ਨਾਮ ਲਿਆ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਬਹੂ, ਮੇਰੀ ਗੱਲ ਤਾਂ ਸੁਣ ਲੈ।
ਟਿੰਕੇ,
ਤੂੰ ਤੂੰ ਇੱਥੇ ਕੀ ਕਰਨ ਆਈ ਆ? ਉਹ ਜਾ ਵਗ ਜਾ ਇੱਥੋਂ, ਜੇ ਸੁੱਖ ਨੇ ਦੇਖਣਾ ਨਾ ਕਲੇਸ਼ ਕਰਾ ਦੇਗੀ ਮੇਰਾ।
ਟਿੰਕੇ, ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ।
ਉਹ ਐਡੀ ਕਿੱਡੀ ਕੀ ਜ਼ਰੂਰੀ ਗੱਲ ਸੀ, ਸਵੇਰੇ ਵੀ ਹੋ ਸਕਦੀ ਹੈ ਨਾ, ਜਾ ਵਗ ਜਾ ਇੱਥੋਂ।
ਨਹੀਂ ਟਿੰਕੇ, ਤੇਰਾ ਦੋਸਤ ਟੋਨੀ ਸਹੀ ਨਹੀਂ ਹੈਗਾ। ਉਹ ਨਾ ਮੇਰੇ ਤੇ ਗਲਤ ਨਿਗਾਹ ਰੱਖਦਾ ਆ, ਮੈਂ ਨਾ ਜ਼ੋਰ ਜ਼ਬਰਦਸਤੀ ਕਰਦਾ ਉਹ। ਤੂੰ ਉਹਨੂੰ ਪਲੀਜ਼ ਘਰੋਂ ਕੱਢ ਦੇਣਾ ਪਲੀਜ਼।
ਕਿਉਂ ਭਕਾਈ ਮਰੀ ਜਾਂਦੀ ਆ? ਕਿਉਂ ਇਲਜ਼ਾਮ ਲਾਈ ਜਾਂਦੀ ਆ ਤੇਰੇ ਤੇ?
ਮੈਂ ਤੈਨੂੰ ਕਿਹਾ ਸੀ ਮੈਂ ਰਹਿ ਨਹੀਂ ਸਕਦੀ।
ਕਿਹਨੇ ਜ਼ਬਰਦਸਤੀ ਕੀਤੀ ਤੇਰੇ ਨਾਲ? ਟੋਨੀ ਨੇ?
ਉਹ ਤਾਂ ਭਕਾਈ ਮਾਰਦੀ ਐ ਐਵੇਂ, ਤੈਨੂੰ ਵਹਿਮ ਪੈ ਗਿਆ ਹੋਣਾ।
ਨਹੀਂ, ਮੈਂ ਤੈਨੂੰ ਕਹੀ ਜਾ ਰਹੀ ਹੈ ਨਾ, ਹਰ ਵਕਤ ਮੈਨੂੰ ਦਿਲਾਸੇ ਦੇਣ ਦਾ ਮਾਰਾ ਮੇਰੇ ਤੇ ਗਲਤ ਅੱਖ ਰੱਖਦਾ ਆ। ਕਹਿੰਦਾ ਮੈਂ ਤੇਰਾ ਫਰੈਂਡ।
ਨੀ ਤੂੰ ਕਿਉਂ ਐ ਜਿਹੜਾ ਇਲਜ਼ਾਮ ਲਾਉਂਦੀ ਆ ਜਵਾਕ ਤੇ? ਕੀ ਅੱਖ ਰੱਖਦਾ ਉਹ ਤੇਰੇ ਤੇ? ਉਹ ਤਾਂ ਐਡਾ ਸੌ ਮੁੰਡਾ, ਦੇਖ ਕਿੱਡੇ ਕਿੱਡੇ ਝੂਠੇ ਇਲਜ਼ਾਮ ਲਾਉਂਦੀ ਐ।
ਮੰਮੀ ਉਹਦੀ ਗਲਤ ਸਾਈਡ ਲੈ ਰਹੇ ਨੇ। ਤੁਸੀਂ ਮੰਮੀ ਨੂੰ ਕਹੋ ਕਿ ਉਹ ਬੰਦਾ ਸਹੀ ਨਹੀਂ ਹੈਗਾ। ਤੁਹਾਨੂੰ ਵੀ ਤਾਂ ਪਤਾ ਨਾ ਤੁਹਾਡਾ ਦੋਸਤ ਹੈ, ਤੁਸੀਂ ਉਹਨੂੰ ਚੰਗੀ।
ਮੈਨੂੰ ਪਤਾ ਤਾਂ ਹੀ ਕਹਿਣਾਗਾ, ਬਾਹਲੀ ਚਲਾਕ ਆ ਤੂੰ। ਆ ਦੇਖ ਲੈ ਕਿਉਂ ਕਲੇਸ਼ ਪਵਾਉਣੀ ਆ ਘਰੇ ਤੂੰ। ਮੇਰਾ ਦੋਸਤ ਆ ਉਹ, ਤੇ ਮੈਨੂੰ ਨੀ ਉਹਦੇ ਬਾਰੇ ਪਤਾ ਉਹ।
ਨੀ ਤੇਰਾ ਕੁਛ ਨਹੀਂ ਜਾਣਾ, ਜਵਾਕਾਂ ਨੂੰ ਲੜਾ ਦੇਗੀ। ਐਡੇ ਬਚਪਨ ਦੇ ਦੋਸਤ ਨੇ ਇਹ।
ਮਾਂ, ਉਹ ਸੱਚੀ ਸਹੀ ਨਹੀਂ ਹੈਗਾ, ਮੇਰੇ ਤੇ ਗਲਤ ਅੱਖ ਰੱਖਦਾ ਆ ਉਹ, ਮੈਨੂੰ ਪਤਾ ਨਾ।
ਨਹੀਂ ਮੈਂ ਜਾਣਦੀ ਆਂ ਤੈਨੂੰ, ਜਾਣਦੀ ਆਂ, ਕਿੱਡੇ ਕਿੱਡੇ ਝੂਠੇ ਝੂਠ ਮਾਰਦੀ ਐ ਤੂੰ।
ਚੱਲ ਜਾ, ਉਹਦੇ ਦਿਮਾਗ ਨਾ ਖਰਾਬ ਕਰ, ਤੜਕੇ ਗੱਲ ਕਰਾਂਗੇ।
ਇੱਕ ਮਿੰਟ, ਕੋਈ ਵੀ ਕੁੜੀ ਨਾ ਆਪਦੇ ਆਪ ਤੇ ਇਲਜ਼ਾਮ ਨਹੀਂ ਲਾਉਂਦੀ ਹੁੰਦੀ, ਤੇ ਨਾਲੇ ਉਹ ਆਪਦੀ ਬਦਨਾਮੀ ਆਪ ਕਿਉਂ ਕਰੂਗੀ? ਕੋਈ ਨਾ ਕੋਈ ਗੱਲ ਤਾਂ ਹੈਗੀ ਆ। ਤੂੰ ਸੱਚ ਬੋਲਦੀ ਆ? ਤੇਰੇ ਨਾਲ ਉਹਨੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਆ ਨਾ?
ਹਾਂ, ਉਹਨੇ ਮੇਰਾ ਹੱਥ ਫੜਿਆ ਸੀ।
ਉਹ ਸੁੱਖ ਤੋਂ ਇਹਦੀਆਂ ਗੱਲਾਂ ਤੇ ਕਿਉਂ ਯਕੀਨ ਕਰੀ ਜਾਂਦੀ ਆ? ਇਹ ਤਾਂ ਐਵੇਂ ਭਕਾਈ ਮਰੀ ਜਾਂਦੀ ਹੈਗੀ, ਦਿਮਾਗ 'ਚ ਫਰਕ ਹੈ ਇਹਦੇ।
ਕੋਈ ਦਿਮਾਗ 'ਚ ਫਰਕ ਨਹੀਂ। ਤੁਹਾਡੇ ਦੋਸਤ ਨੇ ਜੇ ਗੱਲ ਕੀਤੀ ਹੋਈ ਨਾ ਇਹਦੇ ਨਾਲ, ਤਾਂ ਮੈਂ ਉਹਦੇ ਚੱਕ ਕੇ ਕੱਪੜੇ ਬਾਹਰ ਸਿੱਟ ਦੂੰਗੀ, ਉਹਨੂੰ ਘਰੋਂ ਬਾਹਰ ਕੱਢੂੰਗੀ ਧੱਕੇ ਮਾਰ ਕੇ।
ਉਹ ਤੂੰ ਕਿਉਂ ਗੁੱਸਾ ਕਰਦੀ ਆ? ਕੋਈ ਗੱਲ ਨਹੀਂ, ਸਵੇਰੇ ਗੱਲ ਕਰਾਂਗੇ ਆਪਾਂ, ਤੂੰ ਜਾ ਇੱਥੋਂ।
ਸਵੇਰੇ ਕੋਈ ਗੱਲ ਨਹੀਂ ਹੋਊਗੀ, ਗੱਲ ਹੋਊਗੀ ਤਾਂ ਹੁਣੇ ਹੀ ਹੋਊਗੀ। ਮੈਂ ਕਰਦੀ ਆ ਉਹਦੇ ਨਾਲ ਗੱਲ।
ਸੁੱਖ,
ਨਾਲੇ ਜੇ ਉਹ ਤੇਰਾ ਦੋਸਤ ਨਾ ਨਾ ਹੁੰਦਾ, ਮੈਂ ਪੁਲਿਸ ਬੁਲਾ ਕੇ ਉਹਨੂੰ ਪੁਲਿਸ ਦੇ ਹਵਾਲੇ ਕਰਨਾ ਸੀ, ਤੇ ਫਿਰ ਤੈਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਉਹ ਤੇ ਕਿਹੜੀ ਧਾਰਾ ਲੱਗਣੀ ਸੀ।
ਸੁੱਖ, ਕਿਉਂ ਤੂੰ ਇਹਦੇ ਮਗਰ ਲੱਗਦੀ ਐ ਪੁੱਤ? ਇਹ ਤੈਨੂੰ ਪਤਾ ਨਹੀਂ ਕਿੱਡੀ ਝੂਠੀ ਐ।
ਬਸ ਕਰੋ ਮੰਮੀ ਜੀ, ਬਸ ਕਰੋ, ਬਹੁਤ ਹੋ ਗਿਆ। ਚੱਲ ਤੂੰ ਮੇਰੇ ਨਾਲ, ਮੈਂ ਕਰਦੀ ਆ ਟੋਨੀ ਨਾਲ ਗੱਲ।
ਮੈਂ ਕਹਿੰਦਾ ਸਵੇਰੇ ਗੱਲ
ਪੁੱਤ ਗੱਲ ਸੁਣ। ਟਿੰਕੇ ਰੋਕ ਪੁੱਤ, ਕੋਈ ਹੋਰ ਨਾ ਕੇਸ ਖੜਾ ਕਰ ਦੇਣਾ ਉਹ।
ਜਾਂਦਾ।
ਜਾ ਪੁੱਤ। ਆ ਕਿੱਥੋਂ ਹੋਰ ਜੱਬ ਖੜਾ ਕਰਤਾ ਇਹਨੇ।
ਕਿਹਨੇ ਜ਼ਬਰਦਸਤੀ ਕੀਤੀ ਤੇਰੇ ਨਾਲ? ਟੋਨੀ ਨੇ?
ਇਹ ਤਾਂ ਭਕਾਈ ਮਾਰਦੀ ਐ ਐਵੇਂ, ਤੈਨੂੰ ਵਹਿਮ ਪੈ ਗਿਆ ਹੋਣਾ।
ਨਹੀਂ, ਕਹੀ ਜਾ ਰਹੀ ਹੈ ਨਾ, ਹਰ ਵਕਤ ਮੈਨੂੰ ਦਲਾਸੇ ਦੇਣ ਦਾ ਮਾਰਾ ਮੇਰੇ ਤੇ ਗਲਤ ਅੱਖ ਰੱਖਦਾ ਆ। ਕਹਿੰਦਾ ਮੈਂ ਤੇਰਾ ਫਰੈਂਡ।
ਨੀ ਤੂੰ ਕਿਉਂ ਐਡੇ ਇਲਜ਼ਾਮ ਲਾਉਂਦੀ ਆ ਜਵਾਕ ਤੇ? ਕੀ ਅੱਖਾਂ ਰੱਖਦਾ ਉਹ ਤੇਰੇ ਤੇ? ਉਹ ਤਾਂ ਐਡਾ ਸਾਊ ਮੁੰਡਾ, ਦੇਖ ਕਿੱਡੇ ਕਿੱਡੇ ਝੂਠੇ ਇਲਜ਼ਾਮ ਲਾਉਂਦੀ ਐ।
ਮੰਮੀ ਉਹਦੀ ਗਲਤ ਸਾਈਡ ਲੈ ਰਹੇ ਨੇ। ਤੁਸੀਂ ਮੰਮੀ ਨੂੰ ਕਹੋ ਕਿ ਉਹ ਬੰਦਾ ਸਹੀ ਨਹੀਂ ਹੈਗਾ। ਤੁਹਾਨੂੰ ਵੀ ਤਾਂ ਪਤਾ ਨਾ ਤੁਹਾਡਾ ਦੋਸਤ ਹੈ, ਤੁਸੀਂ ਉਹਨੂੰ ਚੰਗੀ।
ਮੈਨੂੰ ਪਤਾ ਤਾਂ ਹੀ ਕਹਿਣਾਗਾ, ਬਾਹਲੀ ਚਲਾਕ ਆ ਤੂੰ। ਆ ਦੇਖ ਲੈ ਕਿਉਂ ਕਲੇਸ਼ ਪਵਾਉਣੀ ਆ ਘਰੇ ਤੂੰ। ਮੇਰਾ ਦੋਸਤ ਆ ਉਹ, ਤੇ ਮੈਨੂੰ ਨੀ ਉਹਦੇ ਬਾਰੇ ਪਤਾ ਉਹ।
ਨੀ ਤੇਰਾ ਕੁਛ ਨਹੀਂ ਜਾਣਾ, ਜਵਾਕਾਂ ਨੂੰ ਲੜਾ ਦੇਗੀ। ਐਡੇ ਬਚਪਨ ਦਾ ਦੋਸਤ ਨੇ ਇਹ।
ਮਾਂ, ਉਹ ਸੱਚੀ ਸਹੀ ਨਹੀਂ ਹੈਗਾ, ਮੇਰੇ ਤੇ ਗਲਤ ਅੱਖ ਰੱਖਦਾ ਆ ਉਹ, ਮੈਨੂੰ ਪਤਾ ਨਾ।
ਨਹੀਂ ਮੈਂ ਜਾਣਦੀ ਆਂ ਤੈਨੂੰ, ਜਾਣਦੀ ਆਂ, ਕਿੱਡੇ ਕਿੱਡੇ ਝੂਠੇ ਝੂਠ ਮਾਰਦੀ ਆਂ ਤੂੰ।
ਚੱਲ ਜਾ, ਉਹਦੇ ਦਿਮਾਗ ਨਾ ਖਰਾਬ ਕਰ, ਤੜਕੇ ਗੱਲ ਕਰਾਂਗੇ।
ਇੱਕ ਮਿੰਟ, ਕੋਈ ਵੀ ਕੁੜੀ ਨਾ ਆਪਦੇ ਆਪ ਤੇ ਇਲਜ਼ਾਮ ਨਹੀਂ ਲਾਉਂਦੀ ਹੁੰਦੀ, ਤੇ ਨਾਲੇ ਉਹ ਆਪਦੀ ਬਦਨਾਮੀ ਆਪ ਕਿਉਂ ਕਰੂਗੀ? ਕੋਈ ਨਾ ਕੋਈ ਗੱਲ ਤਾਂ ਹੈਗੀ ਆ। ਤੂੰ ਸੱਚ ਬੋਲਦੀ ਆ? ਤੇਰੇ ਨਾਲ ਉਹਨੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਆ ਨਾ?
ਹਾਂ, ਉਹਨੇ ਮੇਰਾ ਹੱਥ ਫੜਿਆ ਸੀ।
ਉਹ ਸੁੱਖ, ਤੂੰ ਇਹਦੀਆਂ ਗੱਲਾਂ ਤੇ ਕਿਉਂ ਯਕੀਨ ਕਰੀ ਜਾਂਦੀ ਆ? ਇਹਦਾ ਐਵੇਂ ਭਕਾਈ ਮਰੀ ਜਾਂਦੀ ਹੈਗੀ, ਦਿਮਾਗ 'ਚ ਫਰਕ ਹੈ ਇਹਦੇ।
ਕੋਈ ਦਿਮਾਗ 'ਚ ਫਰਕ ਨਹੀਂ। ਤੁਹਾਡੇ ਦੋਸਤ ਨੇ ਜੇ ਗੱਲ ਕੀਤੀ ਹੋਈ ਨਾ ਇਹਦੇ ਨਾਲ, ਤਾਂ ਮੈਂ ਉਹਦੇ ਚੱਕ ਕੇ ਕੱਪੜੇ ਬਾਹਰ ਸਿੱਟ ਦੂੰਗੀ, ਉਹਨੂੰ ਘਰੋਂ ਬਾਹਰ ਕੱਢੂੰਗੀ ਧੱਕੇ ਮਾਰ ਕੇ।
ਉਹ ਤੂੰ ਕਿਉਂ ਗੁੱਸਾ ਕਰਦੀ ਆ? ਕੋਈ ਗੱਲ ਨਹੀਂ, ਸਵੇਰੇ ਗੱਲ ਕਰਾਂਗੇ ਆਪਾਂ, ਤੂੰ ਜਾ ਇੱਥੋਂ।
ਸਵੇਰੇ ਕੋਈ ਗੱਲ ਨਹੀਂ ਹੋਊਗੀ, ਗੱਲ ਹੋਊਗੀ ਤਾਂ ਹੁਣੇ ਹੀ ਹੋਊਗੀ। ਮੈਂ ਕਰਦੀ ਆ ਉਹਦੇ ਨਾਲ ਗੱਲ।
ਮੈਂ ਝੂਠ ਨਹੀਂ ਬੋਲਦੀ, ਮੈਂ ਝੂਠ ਨਹੀਂ ਬੋਲ ਰਹੀ, ਮੈਂ ਝੂਠ ਨਹੀਂ ਬੋਲ ਰਹੀ।
ਫਿਰ ਸੱਚ ਬੋਲ ਦੇ ਨਾ, ਕੀ ਹੈ ਸੱਚ?
ਕੀ ਸੱਚ? ਟੋਨੀ, ਟੋਨੀ ਬਾਰੇ?
ਤੈਨੂੰ ਚੰਗੀ ਤਰ੍ਹਾਂ ਪਤਾ ਹੈ ਮੈਂ ਤੈਨੂੰ ਕਿਹਦੇ ਬਾਰੇ ਪੁੱਛਦੀ ਹਾਂ। ਐਨੇ ਲੋਕਾਂ ਦੇ ਵਿੱਚੋਂ ਸਿਰਫ ਤੂੰ ਟਿੰਕੇ ਨਾਲ ਹੀ ਗੱਲ ਕਰਦੀ ਆ। ਕੋਈ ਵੀ ਦੁੱਖ ਹੁੰਦਾ, ਕੁਛ ਵੀ ਲੈਣਾ ਹੁੰਦਾ ਤਾਂ ਤੂੰ ਟਿੰਕੇ ਨੂੰ ਕਿਉਂ ਪੁੱਛਦੀ ਆ? ਉਹਦੇ ਖਾਣ ਦਾ, ਉਹਦੇ ਪਹਿਨਣ ਦਾ, ਹਾਲਾਂ ਤੱਕ ਕਿ ਤੈਨੂੰ ਇਹ ਵੀ ਪਤਾ ਹੈ ਉਹਦੀ ਚੀਜ਼ ਕਿੱਥੇ ਪਈ ਹੁੰਦੀ ਹੈ। ਇੰਨਾ ਤਾਂ ਆਪਾਂ ਫੇਰ ਹੀ ਕਿਸੇ ਦਾ ਕਰਦੇ ਆ ਜਿਹਨੂੰ ਆਪਾਂ ਬਹੁਤ ਜ਼ਿਆਦਾ ਪਿਆਰ ਕਰਦੇ ਹੋਈਏ। ਕੀ ਲੱਗਦਾ ਉਹ ਤੇਰਾ, ਕੀ ਰਿਸ਼ਤਾ ਉਹਦੇ ਨਾਲ? ਦੋਸਤ ਹੈ ਤੇਰਾ ਉਹ?
ਨਹੀਂ,
ਫੇਰ ਫਰੈਂਡ ਹੈ ਤੇਰਾ ਉਹ?
ਨਹੀਂ।
ਰਿਸ਼ਤੇਦਾਰ ਹੈ ਤੇਰਾ ਉਹ?
ਨਹੀਂ।
ਨਾ ਤੇਰਾ ਦੋਸਤ ਹੈ, ਨਾ ਤੇਰਾ ਫਰੈਂਡ ਹੈ, ਨਾ ਤੇਰਾ ਰਿਸ਼ਤੇਦਾਰ ਹੈ, ਫਿਰ ਲੱਗਦਾ ਕੀ ਹੈ ਤੇਰਾ ਉਹ? ਬੋਲ, ਬੋਲਦੀ ਕਿਉਂ ਨਹੀਂ?
ਪਤੀ ਹੈ ਮੇਰਾ, ਪਤੀ ਹੈ ਮੇਰਾ। ਉਹ। ਵਿਆਹ ਕੇ ਆਈ ਸੀ ਉਹਦੇ ਨਾਲ ਮੈਂ ਇਸ ਘਰ 'ਚ, ਬਹੁਤ ਖੁਸ਼ ਸੀ ਮੈਂ ਉਹਦੇ ਨਾਲ, ਬਹੁਤ ਖੁਸ਼ ਸੀਗੀ। ਉਹ ਮੇਰੇ ਬਿਨਾਂ ਇੱਕ ਮਿੰਟ ਵੀ ਨਹੀਂ ਰਹਿ ਸਕਦਾ ਸੀਗਾ। ਓਹੋ, ਕੀ ਕਰੀ ਜਾਂਦੇ ਹੋ?
ਲੈ, ਉਹ ਤੂੰ ਦੇਖੀ ਤਾਂ ਚੱਲੀ, ਹੁਣ ਤੂੰ ਮੈਨੂੰ ਲੱਭ ਕੇ ਦਿਖਾਈ, ਠੀਕ ਆ?
ਲੈ, ਕਹਿੰਦੇ ਲੱਭ ਕੇ ਦਿਖਾਈ।
ਤੇ ਉਹ ਲੱਭ ਦੇ।
ਕਿੱਥੇ ਗਏ? ਮੈਂ ਤੁਹਾਨੂੰ ਲੱਭ ਲਾਂਗੀ, ਮੈਨੂੰ ਪਤਾ ਆ ਕਿ ਮੈਂ ਤੁਹਾਨੂੰ ਕਿਤੇ ਨਹੀਂ ਜਾਣ ਦੇਣਾ। ਕਿੱਥੇ ਹੋ? ਬੋਲੋ ਤਾਂ ਸਹੀ। ਟਿੰਕੇ, ਬੋਲੋ ਤਾਂ ਸਹੀ, ਕਿੱਥੇ ਹੋ? ਬੋਲਦੇ ਕਾਹਤੋਂ ਨਹੀਂ? ਠੀਕ ਹੈ, ਮੈਂ ਤੁਹਾਨੂੰ ਲੱਭ ਨਹੀਂ ਸਕਦੀ, ਪਰ ਤੁਹਾਡੇ ਪੈਰਾਂ ਦੀ ਆਵਾਜ਼, ਤੁਹਾਡੇ ਪੈਰਾਂ ਦੀ ਆਵਾਜ਼ ਵੀ ਨਹੀਂ ਆ ਰਹੀ। ਤੁਸੀਂ ਬੋਲਦੇ ਕਾਹਤੋਂ ਨਹੀਂ? ਕਿੱਥੇ ਹੋ? ਟਿੰਕੇ, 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 ਟਿੰਕੇ,
ਓਏ ਆ ਸੀ ਮੈਂ।
ਏਦਾਂ ਕਾਹਤੋਂ ਕਰਦੇ ਹੋ ਤੁਸੀਂ?
ਉਹ ਕੀ ਹੋਇਆ? ਲੈ, ਤੂੰ ਆਪੇ ਤਾਂ ਕਿਹਾ ਸੀ ਵੀ ਮੈਂ ਲੱਭੂੰਗੀ ਤੁਹਾਨੂੰ।
ਸੱਚੀ ਗੱਲ ਦੱਸਾਂ ਨਾ, ਇੱਕਦਮ ਤਾਂ ਮੈਂ ਘਬਰਾਈ ਗਈ ਸੀਗੀ, ਮੈਨੂੰ ਤੁਹਾਡੇ ਪੈਰਾਂ ਦੀ ਆਵਾਜ਼ ਵੀ ਨਹੀਂ ਆਈ।
ਹੂੰ
ਤੁਸੀਂ ਮੈਨੂੰ ਏਦਾਂ ਛੱਡ ਕੇ ਕਿਤੇ ਨਾ ਜਾਇਆ ਕਰੋ, ਮੈਂ ਨਹੀਂ ਖੇਡਣਾ ਇਹ ਖੇਡ।
ਓਏ ਉਹ ਕਿਤੇ ਨਹੀਂ ਤੈਨੂੰ ਮੈਂ ਛੱਡ ਕੇ ਜਾਂਦਾ, ਤੈਨੂੰ ਪਤਾ ਨਾ ਹੁਣ ਤਾਂ ਆਪਾਂ ਜਿਉਣਾ ਮਰਨਾ ਇਕੱਠੇ ਹੀ ਆ।
ਨਾ, ਆਪਦੇ ਮੂੰਹੋਂ ਮਰਨ ਵਾਲੀ ਗੱਲ ਨਾ ਬੋਲੋ, ਕੱਲਾ ਐ ਬੋਲੋ ਕਿ ਬਸ ਆਪਾਂ ਜਿਉਣਾ ਇਕੱਠੇ ਆ, ਉਹ ਵੀ ਖੁਸ਼ੀ ਖੁਸ਼ੀ।
ਚੱਲ ਠੀਕ ਹੈ, ਜਿੰਨੇ ਤੂੰ ਕਹੇਂਗੀ। ਠੀਕ ਹੈ,
ਠੀਕ ਹੈ।
ਹੁਣ ਇਹ ਗੱਲ ਕਦੇ ਨਾ ਸੋਚੀ ਵੀ ਮੈਂ ਤੈਨੂੰ ਕਦੇ ਛੱਡ ਕੇ ਜਾਊਂਗਾ।
ਮੰਮੀ, ਕੋਈ ਕੰਮ ਸੀਗਾ ਤੁਹਾਨੂੰ ਦੱਸੋ।
ਆਹੋ ਕੰਮ ਸੀਗਾ। ਆ ਤੂੰ ਤਾਂ ਕੋਈ ਜਵਾਕ ਜੰਮ ਕੇ ਨਹੀਂ ਦਿੰਦੀ ਹੁਣ, ਹੈ ਕਿੱਥੇ ਨਹੀਂ ਲੈ ਕੇ ਗਈ ਤੈਨੂੰ? ਕੋਈ ਮੈਂ ਬਾਬਾ ਨਹੀਂ ਛੱਡਿਆ, ਕੋਈ ਮੈਂ ਡਾਕਟਰ ਨਹੀਂ ਛੱਡਿਆ। ਆ ਚੱਕਦੀਆਂ ਝੋਲਾ ਮੁੰਡੇ ਨਾਲ ਖਾਣ ਵਗ ਜਾਨੀ ਐ, ਚੱਕਦੀਆਂ ਝੋਲਾ ਘੁੰਮਣ ਵਗ ਜਾਨੀ ਐ। ਨਹੀਂ ਇੱਕ ਜਵਾਕ ਨਹੀਂ ਜੰਮ ਕੇ ਦੇ ਸਕੀ।
ਫਿਰ ਮੰਮੀ, ਇਹ 'ਚ ਮੇਰਾ ਤਾਂ ਨਹੀਂ ਕਸੂਰ, ਹੁਣ ਘੁੰਮਣਾ ਫਿਰਨਾ ਖਾਣਾ ਪੀਣਾ ਮੈਂ ਕਿੱਦਾਂ ਛੱਡਦਾ? ਤੁਹਾਨੂੰ ਪਤਾ ਸੀ ਕਿੰਨੇ ਡਾਕਟਰਾਂ ਨੂੰ ਦਿਖਾਤਾ, ਕਿਹੜਾ ਇਹੋ ਜਿਹਾ ਦਰ ਹੈ ਜਿੱਥੇ ਮੈਂ ਜਾ ਕੇ ਮੱਥਾ ਨਹੀਂ ਟੇਕਿਆ। ਪਰ ਜੇ ਹੁਣ ਰੱਬ ਚਾਹੁੰਦਾ ਹੀ ਨਹੀਂ ਤੇ ਇਹ 'ਚ ਮੇਰਾ ਤਾਂ ਕੋਈ ਕਸੂਰ ਨਹੀਂ ਨਾ।
ਨਹੀਂ ਟੈਸਟ ਕਰਾ ਲੈ ਕੋਈ ਟੈਸਟ।
ਮੰਮੀ, ਚਾਰ ਸਾਲਾਂ ਤੋਂ ਮੈਂ ਟੈਸਟ ਹੀ ਕਰਾਉਂਦੀ ਆ ਰਹੀ ਹਾਂ, ਟੈਸਟਾਂ ਤੇ ਕੁਝ ਨਹੀਂ ਆਉਂਦਾ।
ਕੁਛ ਨਹੀਂ ਆਉਂਦਾ ਤੇ ਕੁਛ ਨਹੀਂ ਤੂੰ ਕਰਦੀ। ਹੁਣ ਤਾਂ ਜਿਹੜਾ ਕੁਛ ਕਰੂੰਗੀ ਨਾ ਮੈਂ ਹੀ ਕਰੂੰਗੀ।
ਤੁਸੀਂ ਕੀ ਕਰੋਗੇ ਹੁਣ?
ਟਿੰਕੇ ਦਾ ਦੂਜਾ ਵਿਆਹ।
ਦੂਜਾ ਵਿਆਹ?
ਨਹੀਂ ਮੰਮੀ, ਤੁਸੀਂ ਇਹੋ ਜਿਹੀ ਗਲਤੀ ਨਾ ਕਰਿਓ। ਤੁਹਾਨੂੰ ਪਤਾ ਨਾ ਮੈਂ ਟਿੰਕੇ ਨਾਲ ਵਿਆਹ ਕੇ ਇਸ ਘਰ ਚ ਆਈ ਹਾਂ। ਇਹੋ ਜਿਹੀ ਗਲਤੀ ਨਾ ਤੁਸੀਂ ਕਰਿਓ। ਮੈਂ ਟਿੰਕਾ ਕਿਸੇ ਦਾ ਨਹੀਂ ਹੋ ਸਕਦਾ, ਸਿਰਫ ਮੇਰਾ ਹੈ। ਮੰਮੀ,
ਟਿੰਕਾ ਤੇਰਾ ਨਹੀਂ, ਟਿੰਕਾ ਮੇਰਾ ਪੁੱਤ ਹੈ। ਜਿਵੇਂ ਮੈਂ ਕਹਾਂਗੀ ਨਾ ਟਿੰਕਾ ਉਵੇਂ ਕਰੂਗਾ, ਤੇ ਦੂਜਾ ਵਿਆਹ ਮੈਂ ਟਿੰਕੇ ਦਾ ਕਰੂੰਗੀ ਕਰੂੰਗੀ।
ਬਸ ਫਿਰ ਮੈਂ ਉਦੋਂ ਦੀ ਚੁੱਪ ਹੀ ਆ।
ਤੂੰ ਉੱਠ ਖੜੀ ਹੋ, ਆਪਣੇ ਕੱਪੜੇ ਪੈਕ ਕਰ।
ਕੱਪੜੇ ਪੈਕ ਕਰ?
ਹਾਂ।
ਦੀਦੀ, ਪਰ ਮੈਂ ਇਸ ਘਰ ਚੋਂ ਨਹੀਂ ਜਾਣਾ।
ਮੈਂ ਤੈਨੂੰ ਕਿਹਾ ਨਾ, ਉੱਠ ਕੇ ਬੈਗ ਪੈਕ ਕਰ ਲਾ।
ਦੀਦੀ ਨਹੀਂ, ਪਲੀਜ਼ ਤੁਸੀਂ ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਡੇ ਵਿੱਚ ਕਦੇ ਵੀ ਨਹੀਂ ਆਵਾਂਗੀ। ਬਸ ਬਸ ਮੈਨੂੰ ਇਸ ਘਰੋਂ ਨਾ ਕੱਢਿਓ, ਮੈਨੂੰ ਇਸ ਘਰ ਦੇ ਵਿੱਚ ਰਹਿ ਲੈਣ ਦਿਓ। ਮੈਂ ਕਿੱਥੇ ਜਾਵਾਂਗੀ?
ਮੈਂ ਜੋ ਕਹਿਤਾ ਸੋ ਕਹਿਤਾ, ਉੱਠ ਕੇ ਤੂੰ ਬੈਗ ਪੈਕ ਕਰ ਲਾ।
ਦੀਦੀ, ਸਮਝਣ ਦੀ ਕੋਸ਼ਿਸ਼ ਕਰੋ ਨਾ। ਮੇਰੇ ਪੇਕੇ ਘਰ ਮੇਰੀਆਂ ਚਾਰ ਭੈਣਾਂ ਬੈਠੀਆਂ ਨੇ ਤੇ ਮੇਰੇ ਮਾਪਿਓ ਬਹੁਤ ਬਜ਼ੁਰਗ ਨੇ। ਜੇ ਮੈਂ ਆਪਦੇ ਪਿਓ ਦੇ ਸਿਰ ਤੇ ਐਵੇਂ ਜਾ ਕੇ ਬੈਠ ਗਈ ਨਾ, ਉਹ ਤੇ ਕੀ ਬੀਤੂਗੀ। ਤੇ ਮੈਂ ਆਪਦੇ ਪੇਕੇ ਅਜੇ ਤੱਕ ਇਹ ਗੱਲਾਂ ਦੱਸੀਆਂ ਵੀ ਨਹੀਂ। ਮੈਨੂੰ ਇਸ ਘਰੋਂ ਨਾ ਕੱਢਿਓ।
ਦੇਖ ਰੱਜੋ, ਮੈਨੂੰ ਕੰਮ ਹੈ, ਮੈਂ ਬਸ ਘਰੋਂ ਬਾਹਰ ਜਾ ਰਹੀ ਹਾਂ ਸਿਰਫ ਪੰਜ ਮਿੰਟ ਲਈ। ਜਦੋਂ ਨੂੰ ਮੈਂ ਵਾਪਸ ਆਵਾਂ, ਤੇਰੇ ਕੱਪੜੇ ਪੈਕ ਹੋਣੇ ਚਾਹੀਦੇ ਨੇ।
ਕੀ ਗੱਲ, ਤੂੰ ਮੇਰੇ ਥੱਪੜ ਕਿਉਂ ਮਾਰਿਆ?
ਤੇਰੇ ਤਾਂ ਨਾ ਜੁੱਤੀਆਂ ਪੈਣੀਆਂ ਚਾਹੀਦੀਆਂ ਨੇ ਜਿਹੋ ਜਿਹੇ ਤੇਰੇ ਕੰਮ ਨੇ।
ਮੈਂ ਮੈਂ ਕੀ ਕਰਤਾ ਹੈਗਾ?
ਅੱਛਾ, ਕਿਵੇਂ ਭੋਲਾ ਬਣਦਾ ਜਿਵੇਂ ਤੈਨੂੰ ਕੁਝ ਪਤਾ ਹੀ ਨਹੀਂ ਹੁੰਦਾ।
ਉਹ ਗੱਲ ਵੀ ਦੱਸੇਗੀ।
ਰੱਜੋ ਤੇਰੇ ਘਰ ਵਾਲੀ ਆ ਤੇ ਉਹਦੇ ਹੁੰਦੇ ਹੋਏ ਤੂੰ ਮੇਰੇ ਨਾਲ ਵਿਆਹ ਕਰਵਾਇਆ, ਮੈਨੂੰ ਧੋਖਾ ਦਿੱਤਾ।
ਅ, ਨਹੀਂ ਨਹੀਂ, ਕੌਣ ਕਹਿੰਦਾ ਤੈਨੂੰ?
ਮੈਨੂੰ ਸਭ ਕੁਝ ਪਤਾ।
ਟੋ- ਟੋ- ਟੋਨੀ ਨੇ ਭਕਾਈ ਮਾਰੀ ਹੈ ਤੇਰੇ ਕੋਲੇ?
ਕੋਈ ਮੇਰੇ ਕੋਲ ਟੋਨੀ ਨੇ ਭਕਾਈ ਨਹੀਂ ਮਾਰੀ। ਮੇਰੀ ਗੱਲ ਸੁਣ ਲੈ, ਮੈਂ ਨਾ ਤੈਨੂੰ ਪੁਲਿਸ ਦੇ ਹਵਾਲੇ ਕਰੂੰਗੀ। ਤੂੰ ਧੋਖਾ ਦਿੱਤਾ ਮੈਨੂੰ, ਤੇ ਨਾਲੇ ਤੇਰਾ ਦੋਸਤ ਟੋਨੀ ਸਿਰੇ ਦਾ ਚੋਰ ਹੈ ਇੱਕ ਨੰਬਰ ਦਾ। ਤੇਰੇ ਕਮਰੇ ਚੋਂ, ਤੇਰੀ ਅਲਮਾਰੀ ਚੋਂ ਪੈਸੇ ਚੋਰੀ ਕਰਕੇ ਲੈ ਕੇ ਗਿਆ। ਹੋਰ ਤਾਂ ਹੋਰ ਮਾਤਾ ਜੀ ਵੀ ਉਹਦੇ ਨਾਲ ਮਿਲੀ ਹੋਈ ਆ।
ਤੇ ਹੁਣ ਉਹ ਰੱਜੋ ਨੂੰ ਲੈ ਕੇ ਨਾ ਫਰਾਰ ਹੋਊਗਾ।
ਮੇਰੀ ਗੱਲ ਸੁਣ, ਤੂੰ ਛੱਡ, ਆਪਾਂ ਕੀ ਲੈਣਾ ਇਹ ਮਸਲੇ ਤੋਂ, ਆਪਾਂ ਬਹਿ ਕੇ ਗੱਲ ਕਰਦੇ ਆਂ।
ਮੈਂ ਤੇਰੇ ਨਾਲ ਕੋਈ ਬਹਿ ਕੇ ਨਹੀਂ ਗੱਲ ਕਰਨੀ। ਤੂੰ ਤਾਂ ਜਿੰਨੀ ਕੁ ਔਕਾਤ ਦਾ ਮਾਲਕ ਹੈ, ਮੈਨੂੰ ਪਤਾ ਲੱਗ ਗਿਆ।
ਸੁੱਖ ਦੇਖ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਤੂੰ ਬਹਿ।
ਹੱਥ ਨਾ ਲਾਈ ਮੈਨੂੰ।
ਮੈਂ ਨਹੀਂ, ਮੈਨੂੰ ਛੱਡ ਦਿਓ ਪਲੀਜ਼, ਪਲੀਜ਼ ਮੈਨੂੰ ਛੱਡ ਦਿਓ।
ਚੱਲ
ਕਿੱਥੇ ਲੈ ਕੇ ਚੱਲਿਆ ਸੀ ਉਹਨੂੰ? ਬੋਲ।
ਕਿਤੇ ਨਹੀਂ ਭਾਬੀ ਜੀ, ਆਪਾਂ ਆਪਾਂ ਬਹਿ ਕੇ ਗੱਲ ਕਰਦੇ ਆ।
ਮੈਂ ਤੇਰੇ ਨਾਲ ਕੋਈ ਬਹਿ ਕੇ ਗੱਲ ਨਹੀਂ ਕਰਨੀ। ਮੈਂ ਤੈਨੂੰ ਕਹਿ ਤਾ ਨਾ, ਰੱਜੋ ਦੇ ਨਾ ਤੁਹਾਡੇ ਦੋਨਾਂ ਚੋਂ ਕੋਈ ਵੀ ਨੇੜੇ ਨਾ ਹੋ। ਇੱਧਰ ਹੋ।
ਬਹੂ ਰਾਣੀ, ਤੂੰ ਕਿਉਂ ਇਹਨਾਂ ਰਫੜਾਂ ਚ ਪੈਂਦੀ ਐ? ਅਸੀਂ ਤਾਂ ਤੇਰਾ ਤੇ ਟਿੰਕੇ ਦਾ ਰਾਹ ਦਾ ਰੋਲਾ ਮੁਕਾਉਂਦੇ ਆ।
ਅੱਛਾ, ਛਿਨੇ ਰੱਜੋ ਤੇ ਟਿੰਕੇ ਦੇ ਰਾਹ ਦਾ ਰੋੜਾ ਮਕਾਇਆ ਉਵੇਂ? ਮਾਤਾ, ਤੈਨੂੰ ਕੀ ਲੱਗਦਾ ਮੈਨੂੰ ਕੁਛ ਨਹੀਂ ਪਤਾ ਰੱਜੋ ਕੌਣ ਹੈ? ਰੱਜੋ ਟਿੰਕੇ ਦੇ ਘਰ ਵਾਲੀ ਹੈ। ਤੇ ਤੂੰ ਤੂੰ ਕੀ ਕਰਨ ਲੱਗਿਆ ਸੀ? ਇਹਨੂੰ ਕਿਡਨੈਪ ਕਰਕੇ ਆਪਣੇ ਨਾਲ ਲੈ ਕੇ ਚੱਲਿਆ? ਰੱਜੋ, ਤੈਨੂੰ ਡਰਨ ਦੀ ਕੋਈ ਲੋੜ ਨਹੀਂ, ਹੁਣ ਮੈਂ ਤੇਰੇ ਨਾਲ ਐ। ਇਹਨਾਂ ਨੂੰ ਨਾ ਕੱਲੇ ਕੱਲੇ ਨੂੰ ਇਹਨਾਂ ਦੇ ਕੀਤੇ ਦੀ ਸਜ਼ਾ ਦਊਂਗੀ ਹੁਣ ਮੈਂ।
ਨਾ
ਮੈਂ ਹੈਗੀ ਆ, ਹੁਣ ਤੂੰ ਕੱਲੀ ਨਹੀਂ।
ਨਾ ਪੁੱਤ, ਤੂੰ ਇਸ ਪੰਗੇ ਚ ਕਾਹਨੂੰ ਪੈਂਦੀ ਐ?
ਚੁੱਪ ਹੋ ਜਾ ਮਾਤਾ, ਅੱਗੇ ਇੱਕ ਸ਼ਬਦ ਨਾ ਬੋਲੀ, ਨਹੀਂ ਨਾ ਸਾਰਿਆਂ ਨੂੰ ਚੱਕ ਕੇ ਥਾਣੇ ਮਾਰੂੰਗੀ।
ਮਾਂ, ਹੁਣ ਤਾਂ ਤੈਨੂੰ ਪਤਾ ਲੱਗ ਗਿਆ ਨਾ, ਗਲਤ ਕੰਮਾਂ ਦਾ ਹਮੇਸ਼ਾ ਗਲਤ ਨਤੀਜਾ ਹੁੰਦਾ ਆ। ਤੂੰ ਘੱਟੋ ਘੱਟ ਮੇਰੇ ਬਾਰੇ ਤਾਂ ਸੋਚ ਲੈਂਦੀ। ਤੂੰ ਵੀ ਇੱਕ ਔਰਤ ਸੀ, ਪਰ ਤੂੰ ਮੇਰੇ ਬਾਰੇ ਸੋਚਿਆ ਨਹੀਂ। ਦੇਖ, ਇਹ ਮੇਰੀ ਸੌਕਣ ਬਣ ਕੇ ਜ਼ਰੂਰ ਆਈ, ਪਰ ਉਹਦਾ ਦਿਲ ਤੇਰੇ ਵਰਗਾ ਨਹੀਂ ਸੀ। ਉਹਨੇ ਮੇਰੇ ਬਾਰੇ ਸੋਚਿਆ ਤੇ ਮੇਰੇ ਨਾਲ ਖੜੀ ਆ। ਉਹਨੂੰ ਇਹ ਨਹੀਂ ਕਿ ਉਹਨੇ ਟਿੰਕੇ ਨਾਲ ਵਿਆਹ ਕਰਵਾਇਆ, ਸਿਰਫ ਸਿਰਫ ਤੇ ਸਿਰਫ ਮੈਨੂੰ ਇਨਸਾਫ ਦਿਲਾਉਣ ਵਾਸਤੇ ਮੇਰੇ ਨਾਲ ਖੜੀ ਆ ਉਹ।
ਨਾਲੇ ਜੇ ਡਿੰਪਲ ਦੇ ਬੱਚਾ ਨਹੀਂ ਸੀ ਹੋਇਆ ਤਾਂ ਤੁਸੀਂ ਬੱਚਾ ਗੋਦ ਵੀ ਲੈ ਸਕਦੇ ਸੀ। ਆ ਦੂਜਾ ਵਿਆਹ ਕਰਾਉਣ ਨਾਲ ਕੀ ਹੱਲ ਹੋਇਆ ਦੱਸ? ਜੇ ਕੱਲ ਨੂੰ ਮੇਰੇ ਵੀ ਬੱਚਾ ਨਾ ਹੋਇਆ ਫੇਰ ਤੁਸੀਂ ਕਰੋਗੇ ਤੀਜਾ ਵਿਆਹ ਕਰੋਗੇ?
ਤੁਹਾਨੂੰ ਲੋਕਾਂ ਨੂੰ ਸਮਝ ਕਿਉਂ ਨਹੀਂ ਆਉਂਦੀ? ਤੁਸੀਂ ਇਸ ਕੁੜੀ ਦੀ ਜ਼ਿੰਦਗੀ ਖਰਾਬ ਕਰਤੀ, ਇੱਕ ਵਾਰ ਵੀ ਨਹੀਂ ਸੋਚਿਆ ਨਾ ਵਿਚਾਰੀ ਅੱਗੇ ਦੀ ਰਹੀ ਤੇ ਨਾ ਇਹ ਪਿੱਛੇ ਦੀ। ਇਹਨੂੰ ਇਹੋ ਜਿਹੇ ਮੋੜ ਤੇ ਲਿਆ ਕੇ ਖੜਾ ਕਰਤਾ ਕਿ ਇਹ ਮਰਨ ਤੇ ਮਜਬੂਰ ਹੋਈ ਪਈ ਆ। ਪਰ ਤੁਹਾਨੂੰ ਲੋਕਾਂ ਨੂੰ ਇਹ ਕੀ ਸਮਝ ਆਉਣੀ ਆ? ਰੱਜੋ, ਤੂੰ ਮੇਰੇ ਨਾਲ ਨਾ ਮੇਰੇ ਘਰੇ ਚੱਲੇਂਗੀ।
ਠੀਕ ਹੈ ਭੈਣੇ, ਸੱਚੀ ਦੱਸਾਂ ਨਾ, ਮੈਂ ਤੇਰਾ ਬਹੁਤ ਧੰਨਵਾਦ ਕਰਦੀ ਹਾਂ।
ਹਾਂ,
ਮੈਂ ਜਿਵੇਂ ਦਾ ਤੈਨੂੰ ਸਮਝਿਆ ਸੀ ਨਾ, ਤੂੰ ਉਦਾਂ ਦੀ ਨਹੀਂ ਹੈਗੀ।
ਤੂੰ ਆਪਣੇ ਕੱਪੜੇ ਚੱਕ, ਚੱਲ ਮੇਰੇ ਨਾਲ, ਤੇ ਇਹਨਾਂ ਨੂੰ ਜਿੱਥੇ ਪਹੁੰਚਾਉਣਾ ਉਹ ਮੈਨੂੰ ਪਤਾ ਹੈ। ਇਹਨਾਂ ਨੂੰ ਇਹਨਾਂ ਦੀ ਜਗ੍ਹਾ ਤੇ ਭੇਜੂੰਗੀ ਮੈਂ।
ਨਾ ਰੱਜੋ, ਮੈਂ ਤਾਂ ਗਲਤੀ ਹੋ ਗਈ ਪੁੱਤ, ਅੱਗੇ ਤੋਂ ਇਹੋ ਜਿਹਾ ਕੁਛ ਨਹੀਂ ਕਰਦੇ। ਹੁਣ ਤੁਸੀਂ ਆਪਣਾ ਘਰ ਨਾ ਖਰਾਬ ਕਰੋ।
ਬਸ ਕਰ ਮਾਈ, ਬਸ ਕਰ ਜਾ, ਸਾਨੂੰ ਤੇਰੀ ਗਲਤੀ ਦੀ ਕੋਈ ਲੋੜ ਨਹੀਂ। ਚੱਲ ਰੱਜੋ, ਤੂੰ ਅੰਦਰ ਚੱਲ, ਮੈਂ ਕਿਹਾ ਨਾ ਕੱਪੜੇ ਲੈ ਕੇ ਆਪਣੇ ਚੱਕ ਕੇ।
ਮੈਂ ਇੱਕ ਗੱਲ ਕਰਨਾ ਚਾਹੁੰਦੀ ਹਾਂ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਟੋਨੀ। ਮੈਂ ਤੇਰੀ ਭਾਬੀ ਹਾਂ ਟੋਨੀ, ਤੇ ਭਾਬੀ ਮਾਂ ਸਮਾਨ ਹੁੰਦੀ ਹੈ, ਤੇ ਤੂੰ ਤੂੰ ਇਸ ਰਿਸ਼ਤੇ ਤੇ ਦਾਗ ਲਾਉਂਦਾ ਸੀ। ਤੂੰ ਇੱਕ ਵਾਰੀ ਵੀ ਨਹੀਂ ਸੋਚਿਆ। ਕਮਲਿਆ, ਮੈਂ ਤਾਂ ਤੇਰੀ ਇੰਨੀ ਇੱਜ਼ਤ ਕਰਦੀ ਰਹੀ, ਕਿਤੇ ਤਾਂ ਤੂੰ ਮੇਰੇ ਘਰ ਵਾਲੇ ਨੂੰ ਸਮਝਾਉਣਾ ਸੀ, ਪਰ ਤੂੰ ਤੂੰ ਇਹ ਸੋਚਦਾ ਰਿਹਾ ਕਿ ਸ਼ਾਇਦ ਤੂੰ ਫਾਇਦਾ ਚੁੱਕ ਸਕੇ। ਸ਼ਰਮ ਆਉਣੀ ਚਾਹੀਦੀ ਹੈ ਤੈਨੂੰ। ਅੱਜ ਤੋਂ ਬਾਅਦ ਅੱਜ ਤੋਂ ਬਾਅਦ ਜੇ ਕੋਈ ਕੁੜੀ ਮੇਰੇ ਵਾਂਗੂ ਇਸ ਰਸਤੇ ਤੇ ਆ ਕੇ ਖੜੀ ਨਾ, ਤੇ ਉਹਦਾ ਭਾਈ ਬਣ ਕੇ ਖੜੀ, ਉਹਦਾ ਸਾਥ ਦੇਈ।
ਕਿਹਨੂੰ ਕਹਿੰਨੀ ਆ ਤੂੰ ਇਹ ਗੱਲ? ਜਿਹੋ ਜਿਹਾ ਇਹਦਾ ਦੋਸਤ ਆ ਉਹੋ ਜਿਹਾ ਹੀ ਇਹ ਹੋਣਾ। ਜਿਹੋ ਜਿਹੀ ਸੰਗਤ ਹੁੰਦੀ ਹੈ ਨਾ, ਉਹੋ ਜਿਹੀ ਰੰਗਤ ਚੜਦੀ ਹੁੰਦੀ ਹੈ। ਤੂੰ ਚੱਲ ਮੇਰੇ ਨਾਲ।
ਰੱਜੋ, ਕਾਜਲ।